ਮੇਰੇ ਪਿੰਡ ਦੀਆਂ ਗਲੀਆਂ। ਇਹ ਲੜੀ ਨੂੰ ਬਣਾਉਣ ਦਾ ਮੇਰਾ ਮਕਸਦ ਇਹੀ ਹੈ ਭਈ ਮੇਰੇ ਪਿੰਡ ਦੀਆਂ ਮੌਜੂਦਾ ਪਰਿਸਥਿਤੀਆਂ, ਜੋ ਕਿ ਭਵਿੱਖ ਵਿੱਚ ਇਹ ਨਹੀਂ ਰਹਿਣੀਆਂ, ਉਹਨਾਂ ਨੂੰ ਬਸ ਕੈਮਰੇ ਰਾਹੀਂ ਸਾਂਭ ਕੇ ਰੱਖਣਾ। ਬਸ ਇੱਕੋ ਆਪਣਾ ਦੋਸਤੋ ਮਕਸਦ ਹੈ, ਜਿਸ ਕਰਕੇ ਆਪਾਂ ਜੋ ਇਹ ਲੜੀ ਹੈ ਉਹ ਚਲਾਈ ਹੋਈ ਹੈ ਜੀ। ਤੇ ਪਿਛਲੇ ਭਾਗ ਵਿੱਚ ਜਾਂ ਕਹਿ ਲਓ ਵੀ ਭਾਗ 5 ਦੇ ਵਿੱਚ ਆਪਾਂ ਆਪਣੇ ਪਿੰਡ ਤੋਂ ਪਿੰਡ ਖਰਲ ਕਲਾਂ ਵਾਲੇ ਪਾਸੇ ਗਏ ਸਾਂ, ਜਿੱਥੇ ਆਪਾਂ ਉਸ ਪਾਸੇ ਸਾਰੇ ਖੇਤ ਖਲਿਆਣ ਦੇਖੇ ਸਨ, ਪਿੰਡ ਦੇ ਹੱਦ ਬੰਨੇ ਉਹ ਦੇਖੇ ਸਨ ਜੀ। ਤੇ ਭਾਗ 6 ਦੇ ਵਿੱਚ, ਭਾਵ ਕਿ ਹੁਣ ਵਾਲੇ ਭਾਗ ਦੇ ਵਿੱਚ ਆਪਾਂ ਆਪਣੇ ਪਿੰਡ ਤੋਂ ਖਰਲ ਖੁਰਦ ਵਾਲੇ ਪਾਸੇ ਜਾਵਾਂਗੇ ਜੀ। ਉਸ ਪਾਸੇ ਦੇ ਖੇਤ ਖਲਿਆਣ ਦੇਖਾਂਗੇ, ਉਸ ਪਾਸੇ ਪਿੰਡ ਦੀ ਹੱਦ ਦੇਖਾਂਗੇ। ਤੇ ਇਸ ਤੋਂ ਇਲਾਵਾ ਸਾਡੇ ਪਿੰਡ ਦਾ ਸ਼ਮਸ਼ਾਨ ਘਾਟ ਉਸ ਪਾਸੇ ਆ, ਸਾਡੇ ਪਿੰਡ ਦੀ ਕਹਿ ਲਓ ਭਈ ਜੋ ਵਾਟਰ ਵਰਕਸ ਹੈ, ਪਾਣੀ ਦੀ ਟੈਂਕੀ ਵੀ ਉਸ ਪਾਸੇ ਹੈ ਜੀ। ਪਿੰਡ ਦੇ ਹੱਦ ਬੰਨੇ ਸਾਰੇ ਦੋਸਤੋ ਆਪਾਂ ਉੱਥੇ ਤੱਕ ਪਹੁੰਚਣ ਦਾ ਪੂਰੀ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਸ ਲਈ ਕਰਦੇ ਹੁਣ ਸਫ਼ਰ ਦੀ ਸ਼ੁਰੂਆਤ। ਤੁਹਾਨੂੰ ਮਿਲਦੇ ਹਾਂ ਜੀ ਖਰਲ ਖੁਰਦ ਵਾਲੇ ਪਾਸੇ ਰਾਹ ਦੇ ਉੱਪਰ। ਇਸ ਭਾਗ ਵਿੱਚ ਅਸੀਂ ਆਪਣੇ ਪਿੰਡ ਤੋਂ ਖਰਲ ਖੁਰਦ ਵਾਲੀ ਰੋਡ ਦੇ ਉੱਪਰ ਜਾਵਾਂਗੇ ਜੀ। ਸਾਡੇ ਪਿੰਡ ਦੀ ਫਿਰਨੀ ਤੋਂ ਖਰਲ ਖੁਰਦ ਵਾਲੇ ਰਸਤੇ ਦੀ ਮਤਲਬ ਕੁੱਲ ਲੰਬਾਈ ਜੋ ਹੈ ਸਾਡੇ ਹੱਦ ਤੱਕ, ਉਹ ਹੈ ਜੀ 450 ਮੀਟਰ। ਇਹਦੇ ਨਾਲ ਹੀ ਇੱਕ ਰਸਤਾ ਦੱਖਣ ਵਾਲੇ ਪਾਸੇ ਜਾਂਦਾ, ਉਹ ਵੀ ਵਿਜ਼ਿਟ ਕਰਾਂਗੇ। ਇਸ ਤੋਂ ਇਲਾਵਾ ਇੱਕ ਰਸਤਾ ਇਸੇ ਖਰਲਾਂ ਵਾਲੀ ਰੋਡ ਤੋਂ ਉੱਤਰ ਵਾਲੇ ਪਾਸੇ ਜਾਂਦਾ, ਉਹ ਵੀ ਦੇਖਾਂਗੇ। ਅਤੇ ਇਸੇ ਰਸਤੇ ਦੇ ਸਾਹਮਣਲੇ ਪਾਸੇ ਇੱਕ ਰਸਤਾ ਫਿਰ ਤੋਂ ਦੱਖਣ ਵਾਲੇ ਪਾਸੇ ਜਾਂਦਾ, ਉਹ ਵੀ ਅਸੀਂ ਦੇਖਾਂਗੇ ਜੀ। ਸ਼ੁਰੂ ਕਰਦੇ ਹਾਂ ਜੀ ਪਿੰਡ ਖਰਲ ਖੁਰਦ ਵਾਲੇ ਚੌਂਕ ਤੋਂ। ਉਹ ਰਾਹ ਜੋ ਸਾਡੇ ਪਿੰਡ ਦੇ ਸ਼ਮਸ਼ਾਨ ਘਾਟ ਵਾਲੇ ਪਾਸੇ ਦੀ ਹੁੰਦਾ ਹੋਇਆ ਅੱਗੇ ਖਰਲ ਖੁਰਦ ਪਿੰਡ ਤੱਕ ਪਹੁੰਚਦਾ ਹੈ ਜੀ। ਸਫ਼ਰ ਸ਼ੁਰੂ ਕਰਦੇ ਤੇ ਸਾਨੂੰ ਸਾਹਮਣਲੇ ਪਾਸੇ ਜੀ ਪਿੰਡ ਦੀ ਆਬਾਦੀ ਤਕਰੀਬਨ 50 ਮੀਟਰ ਤੱਕ ਦਿਖਾਈ ਦਿੰਦੀ ਹੈ ਜੀ। ਉਸ ਤੋਂ ਅੱਗੇ ਫਿਰ ਖੱਬੇ ਪਾਸੇ ਪਿੰਡ ਦਾ ਛੱਪੜ ਹੈ ਜੋ ਇਸ ਪਾਸੇ ਪੈਂਦਾ, ਉਹ ਆਉਂਦਾ ਜੀ। ਆਹ ਖੱਬੇ ਪਾਸੇ ਛੱਪੜ ਹੈ ਜੀ, ਤੇ ਇਹਦਾ ਤੁਹਾਨੂੰ ਆਪਾਂ ਪਹਿਲਾਂ ਦ੍ਰਿਸ਼ ਦਿਖਾ ਚੁੱਕੇ ਹਾਂ ਸ਼ੁਰੂ ਵਾਲੇ ਬਲੌਗ ਦੇ ਵਿੱਚ। ਹੁਣ ਆਪਾਂ ਵਧਦੇ ਹਾਂ ਜੀ ਖਰਲ ਖੁਰਦ ਵਾਲੇ ਪਾਸੇ ਨੂੰ, ਤੇ ਜਿਵੇਂ ਹੀ ਆਪਾਂ ਛੱਪੜ ਵਾਲਾ ਰਕਬਾ ਕ੍ਰੋਸ ਕੀਤਾ ਤੇ ਖੱਬੇ ਪਾਸੇ ਹੁਣ ਜੋ ਨਾਸ਼ਪਾਤੀ ਦੇ ਬਾਗ ਨੇ ਉਹ ਸਾਨੂੰ ਦਿਖਾਈ ਦੇਣੇ ਸ਼ੁਰੂ ਹੋ ਗਏ ਨੇ ਜੀ। ਸੱਜੇ ਪਾਸੇ ਕਣਕ ਵਾਲਾ ਵੱਢ ਤੇ ਵਿਚਕਾਰ ਦੀ ਜੋ ਰਸਤਾ ਜਾ ਰਿਹਾ ਜੀ, ਇਹ ਰਸਤਾ ਮਤਲਬ ਪੱਕਾ ਹੈ, ਇੱਟਾਂ ਲੱਗੀਆਂ ਹੋਈਆਂ, ਇੱਟਾਂ ਲਾ ਕਰਕੇ ਰਸਤਾ ਪੱਕਾ ਜੋ ਹੈ ਉਹ ਬਣਾਇਆ ਹੋਇਆ ਸਾਡੇ ਪਿੰਡ ਦੇ ਸ਼ਮਸ਼ਾਨ ਘਾਟ ਤੱਕ।
ਥੋੜ੍ਹਾ ਹੋਰ ਅਗਾਂਹ ਜਾਂਦਿਆਂ ਹੋਇਆਂ ਇੱਕ ਸੱਜੇ ਪਾਸੇ ਰਸਤਾ ਮੁੜਦਾ ਜੀ ਖੇਤਾਂ ਵਾਲੇ ਪਾਸੇ ਨੂੰ। ਪਹਿਲਾਂ ਆਪਾਂ ਇਸ ਰਸਤੇ ਵਾਲੇ ਪਾਸੇ ਮੁੜਦੇ ਹਾਂ ਜੀ। ਸੱਜੇ ਪਾਸੇ ਮੁੜਦਿਆਂ ਸਾਰ ਹੀ ਸਾਨੂੰ ਇੱਕ ਚੌੜੀ ਜੋ ਪਹੀ ਹੈ, ਕੱਚੀ ਪਹੀ, ਉਹ ਦਿਖਾਈ ਦੇ ਰਹੀ ਹੈ ਜੀ। ਖੱਬੇ ਪਾਸੇ ਬਾਗ ਨੇ, ਸੱਜੇ ਪਾਸੇ ਫਿਰ ਤੋਂ ਉਹੀ ਕਣਕ ਦਾ ਵੱਢ। ਤੇ ਇਹ ਰਸਤਾ ਤਕਰੀਬਨ ਸਾਡੇ ਪਿੰਡ ਦੀ ਫਿਰਨੀ ਤੋਂ ਕਹਿ ਲਓ ਵੀ 100 ਕੁ ਮੀਟਰ ਦੇ ਵਿੱਚ ਦੇ ਉੱਪਰ ਆ ਜਾਂਦਾ ਜੀ। ਤੇ ਇਹ ਰਸਤੇ ਦੇ ਉੱਪਰ ਮਤਲਬ ਕੋਈ ਜ਼ਿਆਦਾ ਲੱਗਦਾ ਵੀ ਆਉਣ ਜਾਣ ਹੈ ਨਹੀਂ, ਕਿਉਂਕਿ ਰਸਤੇ ਦੇ ਉੱਪਰ ਕੋਈ ਲੀਹ ਵਗੈਰਾ ਨਹੀਂ ਬਣੀ ਹੋਈ, ਘਾਹ ਵਗੈਰਾ ਉਹੀ ਉੱਗਿਆ ਹੋਇਆ ਜੀ। ਇਸ ਪਾਸੇ ਹੋ ਸਕਦਾ ਕੋਈ ਨਾ ਕੋਈ ਮੋਟਰ ਹੋਵੇ ਤਾਂ ਜਿਸ ਪਾਸੇ ਇਹ ਰਸਤਾ ਜੋ ਹੈ ਉਹ ਜਾਂਦਾ ਹੋਵੇਗਾ ਜੀ। ਲਓ ਜੀ, ਇੱਥੇ ਹੁਣ ਖੱਬੇ ਪਾਸੇ ਬਾਗ ਦੀ ਹੋ ਗਈ ਸਮਾਪਤੀ ਤੇ ਹੁਣ ਦੋਨੇ ਪਾਸੇ ਜੋ ਖੇਤ ਨੇ, ਕਣਕ ਵਾਲੇ ਵੱਢ ਵਾਲੇ ਖੇਤ ਜੋ ਹਨ, ਉਹ ਦਿਖਾਈ ਦੇ ਰਹੇ ਨੇ ਜੀ। ਆਹ ਦੇਖਿਆ ਤੇ ਕਿੰਨੇ ਮਤਲਬ ਘਾਹ ਬੂਟੀ ਵਗੈਰਾ ਉੱਗੀ ਹੋਈ ਆ। ਇੱਧਰ ਮਤਲਬ ਘੱਟ ਲੱਗਦਾ ਕਿਸੇ ਦਾ ਆਉਣ ਜਾਣ। ਹੁਣ ਗਾਂਹ ਲੱਗਦਾ ਵੀ ਰਸਤਾ ਅੱਗੇ ਜਾ ਕੇ ਖੱਬੇ ਪਾਸੇ ਮੁੜ ਰਿਹਾ ਜੀ। ਹਾਂਜੀ, ਥੋੜ੍ਹਾ ਹੋਰ ਗਾਂਹ ਜਾਂਦੇ ਹਾਂ ਜੀ ਤੇ ਇੱਥੋਂ ਦੀ ਆਪਾਂ ਹੁਣ ਖੱਬੇ ਪਾਸੇ ਮੁੜਦੇ ਹਾਂ ਜੀ। ਖੱਬੇ ਪਾਸੇ ਮੁੜਦਿਆਂ ਸਾਰ ਹੀ ਹੁਣ ਉਹ ਸਾਹਮਣਲੇ ਪਾਸੇ ਆਪਾਂ ਨੂੰ ਇੱਕ ਮੋਟਰ ਦਿਖਾਈ ਦੇ ਰਹੀ ਆ। ਸੁਭਾਵਿਕ ਤੌਰ ਦੇ ਉੱਪਰ ਇਹ ਰਸਤਾ ਉਸ ਮੋਟਰ ਤੱਕ ਹੀ ਜਾਂਦਾ ਹੋਵੇਗਾ। ਅਸਲ 'ਚ ਥੋੜ੍ਹੀ ਜਿਹੀ ਨਾ ਬਾਰਿਸ਼ ਹੋਈ ਆ ਤੇ ਬਾਰਿਸ਼ ਕਰਕੇ ਸਾਈਕਲ ਚਲਾਉਣਾ ਇਸ ਰਸਤੇ 'ਤੇ ਔਖਾ ਹੋ ਰਿਹਾ। ਤੇ ਆਪਾਂ ਤੁਹਾਨੂੰ ਇੱਥੋਂ ਸਾਰਾ ਮਾਹੌਲ ਇੱਕ ਵਾਰ ਦਿਖਾ ਦਿੰਦੇ ਹਾਂ ਜੀ। ਆਹ ਦੇਖ ਲਓ, ਸਾਹਮਣਲੇ ਪਾਸੇ ਉਹ ਮੋਟਰ ਹੈ ਤੇ ਇਸ ਪਾਸੇ ਵੀ ਸਾਡੇ ਪਿੰਡ ਦੇ ਖੇਤ ਨੇ ਤੇ ਉਹ ਸਾਹਮਣੇ ਤੱਕ ਖਰਲਾਂ ਵਾਲਾ ਰਾਹ ਉਸ ਪਾਸੇ ਵੀ ਦਿਸਦਾ ਨਾ, ਖਰਲ ਕਲਾਂ ਵਾਲਾ। ਹੁਣ ਆਪਾਂ ਇੱਧਰ ਨੂੰ ਖੱਬੇ ਪਾਸੇ ਦੇਖਦੇ ਹਾਂ ਤੇ ਫਿਰ ਆਪਾਂ ਪਿਛਲੇ ਪਾਸੇ ਉਹਨਾਂ ਪਿੰਡ ਵਾਲੇ ਪਾਸੇ ਆਪਣਾ ਜੋ ਸਾਈਕਲ ਘੁਮਾ ਲਿਆ ਜੀ। ਤੇ ਹੁਣ ਫਿਰ ਤੋਂ ਆਪਾਂ ਵਾਪਸ ਉਸੇ ਸੜਕ ਵਾਲੇ ਪਾਸੇ, ਭਾਵ ਕਿ ਜੋ ਸਾਡੇ ਪਿੰਡ ਤੋਂ ਖਰਲ ਖੁਰਦ ਨੂੰ ਜੋ ਰਾਹ ਜਾਂਦਾ, ਉਸ ਪਾਸੇ ਜਾ ਰਹੇ ਹਾਂ ਜੀ। ਉਹ ਸਾਹਮਣਲੇ ਪਾਸੇ ਹੁਣ ਆਪਾਂ ਨੂੰ ਦੋ ਤਿੰਨ ਹਵੇਲੀਆਂ ਦਿਖਾਈ ਦੇ ਰਹੀਆਂ ਜੋ ਸਾਡੇ ਪਿੰਡ ਦੀ ਫਿਰਨੀ ਤੋਂ ਬਾਹਰਲੇ ਵਾਲੇ ਪਾਸੇ ਬਣੀਆਂ ਹੋਈਆਂ ਨੇ ਜੀ। ਤੇ ਇਹ ਦੇਖ ਲਓ ਜੀ, ਸਾਹਮਣਲੇ ਪਾਸੇ ਉਹ ਹਵੇਲੀਆਂ ਨੇ ਤੇ ਨਾਲ ਇੱਕ ਦੋ ਘਰ ਵੀ ਦਿਖਾਈ ਦੇ ਰਹੇ ਨੇ। ਤੇ ਚਲੋ ਹੁਣ ਆਪਾਂ ਵਧਦੇ ਹਾਂ ਜੀ ਖਰਲ ਖੁਰਦ ਵਾਲੇ ਰਸਤੇ ਵਾਲੇ ਪਾਸੇ। ਤੇ ਆਹ ਜੋ ਬਾਗ ਨੇ, ਬਾਗਾਂ ਨੂੰ ਮਤਲਬ ਲੰਘਣ ਤੋਂ ਬਾਅਦ ਫਿਰ ਤੋਂ ਆਪਾਂ ਨੂੰ ਜੋ ਰਸਤਾ ਹੈ, ਆਪਾਂ ਉੱਥੇ ਫਿਰ ਪਹੁੰਚ ਜਾਂਦੇ ਹਾਂ ਜੀ। ਲਓ ਜੀ, ਸਾਹਮਣਲੇ ਪਾਸੇ ਫਿਰ ਤੋਂ ਆਪਾਂ ਖਰਲ ਖੁਰਦ ਵਾਲੇ ਰਾਹ ਦੇ ਉੱਪਰ ਆ ਗਏ ਜੀ। ਸੱਜੇ ਪਾਸੇ ਮੁੜਦੇ ਹਾਂ ਤੇ ਇੱਥੇ ਹੁਣ ਆਪਾਂ ਨੂੰ ਦੋਨੇ ਪਾਸੇ ਜੋ ਬਾਗ ਨੇ ਉਹ ਦਿਖਾਈ ਦਿੰਦੇ ਨੇ ਜੀ। ਇਹ ਰਸਤਾ ਬਹੁਤ ਮੈਨੂੰ ਵਧੀਆ ਰਸਤਾ ਲੱਗਦਾ, ਦੋਨੇ ਪਾਸੇ ਹਰੇ ਭਰੇ ਬਾਗ ਹੈ ਨਾ, ਵਿਚਕਾਰ ਦੀ ਰਸਤਾ। ਇੱਥੋਂ ਖੱਬੇ ਪਾਸੇ ਰਸਤਾ ਗਿਆ ਜੀ ਇੱਕ, ਪਹਿਲਾਂ ਆਪਾਂ ਖੱਬੇ ਪਾਸੇ ਮੁੜਦੇ ਹਾਂ। ਇਹ ਰਸਤਾ ਮਤਲਬ ਇਹਦੇ ਵੀ ਦੋਨੇ ਪਾਸੇ ਇਸ ਤਰ੍ਹਾਂ ਹਰੇ ਭਰੇ ਨਾਸ਼ਪਾਤੀ ਦੇ ਬਾਗ ਨੇ ਤੇ ਵਿਚਕਾਰ ਦੀ ਰਸਤਾ ਜਾ ਰਿਹਾ। ਤੇ ਉਹ ਲੱਗਦਾ ਵੀ ਸਾਹਮਣਲੇ ਪਾਸੇ ਕੋਈ ਮੋਟਰ ਹੈ, ਸ਼ਾਇਦ ਇਹ ਰਾਹ ਮੋਟਰ ਤੱਕ ਹੀ ਜਾਂਦਾ ਹੋਵੇਗਾ ਨਾ।
ਫਿਰ ਵੀ ਉੱਥੇ ਜਾ ਕੇ ਦੇਖਦੇ ਹਾਂ, ਹੋ ਸਕਦਾ ਇਹ ਰਸਤਾ ਮੋਟਰ ਤੋਂ ਅਗਾਂਹ ਵੀ ਕਿਤੇ ਜਾਂਦਾ ਹੋਵੇਗਾ। ਖੱਬੇ ਪਾਸੇ ਆ ਗਈ ਜੀ ਮੋਟਰ ਅਤੇ ਹਾਂ ਸੱਜੇ ਪਾਸੇ ਵੀ ਰਸਤਾ ਮੁੜਦਾ ਜੀ। ਇਹ ਲਓ ਜੀ, ਇਹ ਮੋਟਰ ਦੇ ਬਿਲਕੁਲ ਸਾਹਮਣੇ ਵਾਲੇ ਪਾਸੇ ਜੇ ਸੱਜੇ ਪਾਸੇ ਵੀ ਇੱਕ ਰਸਤਾ ਜੋ ਹੈ ਉਹ ਮੁੜਦਾ ਅਤੇ ਸਾਹਮਣਲੇ ਪਾਸੇ ਖੇਤ ਨੇ। ਅਤੇ ਜੇ ਗੱਲ ਕਰੀਏ ਜੋ ਇਹ ਖੇਤ ਨੇ ਦੋਸਤੋ ਨਾ, ਇਹ ਖੇਤ ਤੋਂ ਅਗਾਂਹ ਫਿਰ ਬਾਗ ਦਿਖਾਈ ਦੇ ਰਿਹਾ। ਅਤੇ ਪਹਿਲਾਂ ਆਪਾਂ ਸੱਜੇ ਪਾਸੇ ਵਾਲਾ ਮਾਹੌਲ ਦੇਖ ਲਈਏ। ਉਹ ਸਾਹਮਣਲੇ ਪਾਸੇ ਇੱਕ ਮੋਟਰ ਹੋਰ ਦਿਖਾਈ ਦੇ ਰਹੀ ਹੈ ਜੀ। ਅਤੇ ਇੱਥੇ ਸਾਡੇ ਪਿੰਡ ਦੀ ਹੱਦ ਅਜੇ ਨਹੀਂ ਕਹਿ ਸਕਦੇ, ਕਿਉਂਕਿ ਇਹ ਜੋ ਨਾ ਖੇਤ ਦਿਖਾਈ ਦੇ ਰਿਹਾ ਕਣਕ ਦਾ, ਇੱਕ ਕਿੱਲੇ ਦੀ ਵਾਟ ਜਾ ਕੇ ਫਿਰ ਸਾਡੇ ਪਿੰਡ ਦੀ ਹੱਦ ਜੋ ਹੈ ਦੋਸਤੋ ਉਹ ਆ ਜਾਂਦੀ ਹੈ ਜੀ। ਫਿਰ ਬਾਗਾਂ ਦੇ ਉੱਪਰ ਦੀ ਹੱਦ ਘੁੰਮ ਜਾਂਦੀ ਹੈ। ਚਲੋ ਫਿਰ ਤੋਂ ਵਾਪਸ ਚੱਲਦੇ ਹਾਂ ਜੀ। ਫਿਰ ਤੋਂ ਆਪਾਂ ਨੂੰ ਮੋਟਰ ਦਿਖਾਈ ਦੇ ਰਹੀ ਹੈ। ਇਹ ਵੈਸੇ ਮੋਟਰ ਲੱਗਦਾ ਵੀ ਮਤਲਬ ਇਹ ਬਾਗ ਦੇ ਵਿੱਚ ਮੋਟਰ ਲੱਗੀ ਹੋਵੇਗੀ, ਕਿਉਂਕਿ ਬਾਗ ਵਾਲੇ ਰਕਬੇ ਦੇ ਵਿੱਚ ਮੋਟਰ ਦਾ ਮੈਨੂੰ ਲੱਗਦਾ ਵੀ ਉਹਨਾਂ ਦੀ ਮਲਕੀਤ ਹੋਵੇਗੀ। ਚਲੋ ਖੈਰ, ਫਿਰ ਚੱਲਦੇ ਹਾਂ ਜੀ ਆਪਾਂ ਖਰਲ ਖੁਰਦ ਵਾਲੇ ਰਸਤੇ ਵਾਲੇ ਪਾਸੇ। ਅਤੇ ਬੜਾ ਵਧੀਆ ਮਾਹੌਲ ਲੱਗ ਰਿਹਾ ਇੱਥੇ ਨਾ, ਐ ਪੂਰੀ ਸ਼ਾਂਤੀ ਆ ਅਤੇ ਹਰੇ ਭਰੇ ਦੋਨੇ ਪਾਸੇ ਬਾਗ ਨੇ, ਵਧੀਆ ਮਾਹੌਲ ਹੈ ਜੀ। ਲਓ ਜੀ, ਸਾਹਮਣਲੇ ਪਾਸੇ ਫਿਰ ਤੋਂ ਰਸਤਾ ਆ ਗਿਆ ਜੀ, ਜੋ ਰਸਤਾ ਸਾਡੇ ਪਿੰਡ ਤੋਂ ਖਰਲ ਖੁਰਦ ਨੂੰ ਜਾਂਦਾ ਜੀ। ਹੁਣ ਆਪਾਂ ਖੱਬੇ ਪਾਸੇ ਮੁੜਦੇ ਹਾਂ ਜੀ। ਲਓ ਜੀ, ਹੁਣ ਜਿਵੇਂ ਆਪਾਂ ਖੱਬੇ ਪਾਸੇ ਮੁੜਦੇ ਹਾਂ ਅਤੇ ਫਿਰ ਦੋਨੇ ਪਾਸੇ ਆਪਣੇ ਜੋ ਬਾਗ ਨੇ ਨਾਸ਼ਪਾਤੀ ਦੇ ਉਹ ਦਿਖਾਈ ਦੇ ਰਹੇ ਨੇ। ਅਤੇ ਸਾਹਮਣਲੇ ਪਾਸੇ ਹੁਣ ਆਪਾਂ ਨੂੰ ਇੱਕ ਨਾ ਸੱਜੇ ਪਾਸੇ ਜੋ ਸਾਡੇ ਪਿੰਡ ਦਾ ਸ਼ਮਸ਼ਾਨ ਘਾਟ ਹੈ ਉਹਦੀ ਬਾਊਂਡਰੀ ਆ ਗਈ ਜੀ। ਇਹ ਸੱਜੇ ਪਾਸੇ ਹੁਣ ਸ਼ਮਸ਼ਾਨ ਘਾਟ ਹੈ ਜੀ। ਅਤੇ ਆਪਾਂ ਵੈਸੇ ਇੱਕ ਵਾਰੀ ਸ਼ਮਸ਼ਾਨ ਘਾਟ ਵਾਲਾ ਮਾਹੌਲ ਤੁਹਾਨੂੰ ਦਿਖਾ ਦਿੰਦੇ ਹਾਂ। ਸ਼ਮਸ਼ਾਨ ਘਾਟ ਦੇ ਪਿਛਲੇ ਪਾਸੇ ਸਾਡੇ ਪਿੰਡ ਦੀ ਜੋ ਪਾਣੀ ਦੀ ਟੈਂਕੀ ਉਹ ਵੀ ਹੈਗੀ ਜੀ। ਚਲੋ ਪਹਿਲਾਂ ਆਪਾਂ ਨਾ ਇੱਕ ਵਾਰੀ ਸ਼ੁਰੂ ਵਾਪਸ ਜਾ ਕੇ ਤੁਹਾਨੂੰ ਸ਼ਮਸ਼ਾਨ ਘਾਟ ਵਾਲਾ ਇਹ ਪੂਰਾ ਰਕਬਾ ਦਿਖਾ ਦਿੰਦੇ ਹਾਂ ਅਤੇ ਨਾਲ ਦੀ ਨਾਲ ਜੋ ਪਿਛਲੇ ਪਾਸੇ ਆਪਣੇ ਵਾਟਰ ਵਰਕਸ ਹੈ ਉਹ ਵੀ ਦਿਖਾ ਦਿੰਦੇ ਹਾਂ ਜੀ। ਆਹ ਜੀ ਪਿਛਲੇ ਪਾਸੇ ਹੈਗੀ ਸਾਡੇ ਪਿੰਡ ਦੀ ਪਾਣੀ ਦੀ ਟੈਂਕੀ, ਸ਼ਮਸ਼ਾਨ ਘਾਟ ਦੇ ਬਿਲਕੁਲ ਪਿਛਲੇ ਪਾਸੇ ਹੀ ਜੋ ਹੈ ਬਣੀ ਹੋਈ ਹੈ ਜੀ। ਇਹ ਆ ਜੀ ਇੱਥੇ ਬੋਰਡ ਲੱਗਾ ਹੋਇਆ, ਪੜ੍ਹ ਲਓ। ਅਤੇ ਬਾਕੀ ਕਹੋ ਵੀ ਆਹ ਇਹ ਪੂਰੇ ਦਾ ਪੂਰਾ ਜੋ ਮਾਹੌਲ ਹੈ ਟੈਂਕੀ ਵਾਲਾ ਉਹ ਹੈ ਜੀ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਫਿਰ ਤੋਂ ਵਾਪਸ।
ਹਾਂ ਤੀਰ ਆ, ਤੀਰ ਦਿਖਾਈ ਮਾੜਾ ਜਿਹਾ। ਚੱਲਦਾ ਕਿੱਦਾਂ? ਬੜ ਗਾਂਹ ਹੋ ਗਈ, ਸਾਈਕਲ ਖੜਾ ਕਰ ਲਾ। ਆਓ ਬੋਰੇ ਬੋਰੇ। ਲਓ ਜੀ, ਥੋੜਾ ਤੀਰ ਚਲਾ ਕੇ ਦੇਖੀਏ। ਫੜਾਈ ਮਾੜਾ ਜਿਹਾ। ਗੋਲੀ ਚਲਾ ਚਲਾ ਦਿਖਾ, ਚੱਲਦਾ ਕਿੱਦਾਂ ਮਾੜਾ ਜਿਹਾ। ਇੱਧਰ ਮਾਰ, ਇੱਧਰ।
ਕਿੱਥੇ ਗਈ?
ठीक है।
ਨਹੀਂ, ਇੱਥੇ ਨਹੀਂ ਵੱਜੂਗੀ ਗੋਲੀ?
लगता है।
ਲੱਗਦਾ ਨਾ ਫਿਰ। ਲੋ ਜੀ ਮਿੱਤਰੋ, ਇਹ ਸਾਡੇ ਬਾਗ ਦੇ ਰਖਵਾਲੇ।
ਆਹੋ।
ਇੱਥੇ ਕਾ ਮਰ ਜਾ ਲੱਗੇ ਮੈਨੂੰ ਦੱਸੀ ਜਾ ਨਾਲੇ ਦੱਸ ਹੀ ਮਰ ਜਾ। ਏਦਾਂ ਹੀ ਹੈ ਨਾ?
ਆਹੋ।
ਹੁਣ ਮਾਰਦਾ, ਬਾਅਦ ਚ ਇਦਾਂ ਵੀ ਕਰਨਾ।
जैसे इधर करो चाहे।
ਅੱਛਾ ਜੀ, ਲਓ ਜੀ, ਆਪਾਂ ਹੁਣ ਚਲਾਉਂਦੇ ਹੈਗੇ ਆ। ਜੇ ਹੱਥ ਤੇ ਵੱਜ ਗਈ ਫਿਰ? ਵਾਹ ਬਈ ਵਾਹ ਯਾਰ, ਬੜੀ ਦੂਰ ਜਾਂਦੀ ਹੈ ਨਾ।
बहुत दूर जाता है।
Thank you ਭਰਾ, thank you so much. ਹੁਣ ਬਾਗ 'ਚ ਫਲ ਆ ਗਿਆ ਹੈ ਨਾ?
हाँ जी।
ਚਲੋ ਠੀਕ ਹੈ, ਠੀਕ ਹੈ। ਚਲੋ ਜੀ, ਆਪਾਂ ਹੁਣ ਥੋੜਾ ਜਿਹਾ ਆਹ ਆਪਣੇ ਮਾਲੀ ਕੋਲੋਂ ਤੀਰ ਮਾਰਨਾ ਸਿੱਖਿਆ ਜੀ। Thank you ਵੀਰੇ।
ਹੁਣ ਅਸੀਂ ਮੁੜਦੇ ਹਾਂ ਜੀ ਸੱਜੇ ਪਾਸੇ। ਤੇ ਦੋਸਤੋ, ਆ ਜਿਹੜਾ ਨਾ ਤੁਹਾਨੂੰ ਦੱਸਿਆ ਕਮਾਲ ਵਾਲਾ ਤੁਹਾਨੂੰ ਆਪਣਾ ਸੀਨ ਦਿਖਾਇਆ ਜੀ, ਅਸਲ 'ਚ ਕੀ ਆ ਵੀ ਇਹ ਵੀ ਮਤਲਬ ਕਹਿ ਲਓ ਵੀ ਸਾਡੇ ਪਿੰਡ ਵਿੱਚ ਇੱਕ ਬਹੁਤ ਲੰਬੇ ਸਮੇਂ ਤੋਂ ਆਪਾਂ ਇਸ ਵਰਤਾਰੇ ਨੂੰ ਦੇਖ ਰਹੇ ਹਾਂ। ਜਦੋਂ ਇਸ ਤਰ੍ਹਾਂ ਨਾ ਬਾਗਾਂ ਵਿੱਚ ਫਰੂਟ ਲੱਗਦਾ ਹੈ, ਉਹਦੇ ਵਿੱਚ ਜੋ ਨਾ ਬਾਗਾਂ ਦੇ ਵਿੱਚ ਫਰੂਟ ਦੇ ਰਖਵਾਲੇ ਨੇ, ਜੋ ਜਿੱਦਾਂ ਪੰਛੀ ਵਗੈਰਾ ਉਡਾਉਣ ਵਾਸਤੇ, ਫਿਰ ਉਦੋਂ ਇਹ ਫਿਰ ਰਖਵਾਲੇ ਆ ਜਾਂਦੇ ਨੇ। ਇਹ ਫਿਰ ਮਤਲਬ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ ਇਸ ਤਰ੍ਹਾਂ ਇਹਨਾਂ ਕਮਾਨਾਂ ਜਿਹੀਆਂ ਹੁੰਦੀਆਂ, ਕਮਾਨ 'ਚ ਤੀਰ ਨਹੀਂ ਪੈਂਦਾ, ਕਮਾਨ ਦੇ ਵਿੱਚ ਮਿੱਟੀ ਦੀ ਗੋਲੀ ਪੈਂਦੀ ਆ, ਫਿਰ ਉਹ ਪੰਛੀ ਵਾਲੇ ਪਾਸੇ ਨੂੰ ਮਾਰਦੇ ਤੇ ਪੰਛੀ ਉੱਡ ਜਾਂਦੇ ਆ। ਚਲੋ ਆਪਾਂ ਇਹ ਵੀ ਜੋ ਹੈਗਾ ਵਰਤਾਰਾ, ਉਸ ਨੂੰ ਵੀ ਆਪਾਂ ਕੈਦ ਕਰ ਲਿਆ ਜੀ ਕੈਮਰੇ ਦੇ ਵਿੱਚ। ਖੱਬੇ ਪਾਸੇ ਮੋਟਰ ਆ ਗਈ ਜੀ। ਹੁਣ ਆਪਾਂ ਸੱਜੇ ਪਾਸੇ ਰਾਹ ਮੁੜਿਆ ਥੋੜ੍ਹਾ ਜਿਹਾ, ਮੋੜ ਮੁੜਦਾ ਜੀ। ਸੱਜੇ ਪਾਸੇ ਬਾਗ ਹੈ, ਫਿਰ ਤੋਂ ਖੱਬੇ ਪਾਸੇ ਰਸਤਾ ਦੋਸਤੋ ਮੁੜ ਗਿਆ ਜੀ। ਖੱਬੇ ਪਾਸੇ ਕਮਾਦ ਦੀ ਫਸਲ ਵਿੱਚ ਲੱਗਦਾ ਕੋਈ ਦਵਾਈ ਛਿੜਕਾਈ ਜਾ ਰਹੀ ਹੈ। Punjab 'ਚ ਫਸਲ ਦੋਸਤੋ ਕੋਈ ਵੀ ਹੋਵੇ, ਮਤਲਬ ਪੈਸਟੀਸਾਈਡ ਜਾਂ ਫਰਟੀਲਾਈਜ਼ਰ ਪਾਉਣੇ ਹੀ ਪੈਂਦੇ ਨੇ। ਫਸਲਾਂ ਲੱਗ ਗਈਆਂ ਨਾ ਇਹੋ ਜਿਹੀਆਂ ਦਵਾਈਆਂ ਦੇ ਉੱਪਰ। ਇੱਥੇ ਆ ਕੇ ਨਾ ਰਾਹ ਥੋੜ੍ਹਾ ਜਿਹਾ ਖਰਾਬ ਹੋ ਗਿਆ। ਥੋੜ੍ਹੀ ਜਿਹੀ ਬਾਰਿਸ਼ ਹੋਈ ਸੀ ਨਾ, ਉਹਦੇ ਕਰਕੇ ਉੱਪਰ ਟਰੈਕਟਰ ਵਗੈਰਾ ਲੰਘੇ ਤੇ ਲੀਹਾਂ ਜਿਹੀਆਂ ਬਣ ਗਈਆਂ, ਫਿਰ ਸਾਈਕਲ ਦਾ ਚਲਾਉਣਾ ਉੱਥੇ ਮਤਲਬ ਮੁਸ਼ਕਲ ਹੋ ਗਿਆ ਜੀ। ਆਹ ਸੱਜੇ ਪਾਸੇ ਵੀ ਇੱਕ ਮੋਟਰ ਲੱਗਦੀ ਜੀ। ਆਹ ਦੇਖੋ, ਸੱਜੇ ਪਾਸੇ ਇੱਕ ਮੋਟਰ ਹੈ। ਤੇ ਚਲੋ ਮੋਟਰ ਨੂੰ ਕਰਦੇ ਹਾਂ ਕ੍ਰਾਸ। ਆਹ ਦੇਖੋ, ਬਾਹਰ ਖੁਰਲੀ ਵੀ ਬਣੀ ਹੋਈ ਹੈ ਨਾ। ਕਨੈਕਸ਼ਨ ਲੱਗਦਾ ਬਿਜਲੀ ਤੇ ਹੈ ਨਹੀਂ ਨਾ, ਪਤਾ ਨਹੀਂ, ਜਾਂ ਕਮਰਾ ਨਹੀਂ ਬਣਿਆ ਮੋਟਰ ਦਾ, ਤੇ ਹੋ ਸਕਦਾ ਜਨਰੇਟਰ ਵਗੈਰਾ ਨਾਲ ਸਿੰਚਾਈ ਕਰਦੇ ਹੋਣਗੇ। ਇੱਧਰ ਤੇ ਕਣਕ ਦੀ ਫਸਲ ਖੜ੍ਹੀ ਹੈ। ਦੇਖੋ ਜੀ, ਆਪਾਂ ਮਈ ਮਹੀਨੇ ਦੇ ਵਿੱਚ ਆਪਾਂ ਇਹ ਜੋ ਰਿਕਾਰਡਿੰਗ ਕਰ ਰਹੇ ਹਾਂ, ਮਈ ਮਹੀਨੇ ਦੇ ਵਿੱਚ ਕਣਕਾਂ ਮਤਲਬ ਦੀ ਵਾਢੀ ਸ਼ੁਰੂ ਹੋਈ ਹੁੰਦੀ ਹੈ। ਇਸ ਲਈ ਖੱਬੇ ਪਾਸੇ ਦੇਖੋ ਵੱਢੀ ਹੋਈ ਕਣਕ ਦਿਸ ਰਹੀ ਹੈ, ਸੱਜੇ ਪਾਸੇ ਅਜੇ ਕਣਕ ਦੀ ਵਾਢੀ ਹੋਣੀ ਬਾਕੀ ਹੈ ਜੀ।
ਥੋੜ੍ਹਾ ਜਿਹਾ ਹੋਰ ਅਗਾਂਹ ਜਾਂਦੇ ਹਾਂ ਅਤੇ ਇੱਥੇ ਕੁ ਆ ਕੇ ਰਸਤਾ ਲੱਗਦਾ ਖਤਮ ਹੋ ਗਿਆ। ਨਹੀਂ, ਆਹ ਦੇਖੋ ਹੁਣ ਸਾਹਮਣੇ ਪਾਸੇ ਲੀਹ ਬਣੀ ਹੋਈ ਆ ਜੀ। ਇਹਦਾ ਮਤਲਬ ਇਹ ਜੋ ਇੱਥੋਂ ਰਸਤੇ ਤੋਂ ਅਗਾਂਹ ਫਿਰ ਜੋ ਆਪਣੇ ਖੇਤਾਂ ਨੂੰ ਜਾਣ ਵਾਸਤੇ ਕਿਸੇ ਨੇ ਮਤਲਬ ਆਪਣੇ ਖੇਤ ਵਿੱਚ ਦੀ ਜੋ ਲੀਹ ਹੈ ਉਹ ਬਣਾਈ ਹੋਈ ਆ। ਇੱਕ ਉਹ ਸੱਜੇ ਪਾਸੇ ਮੋਟਰ ਆ ਜੀ, ਜਿਹੜੀ ਆਪਾਂ ਨਾ ਪਹਿਲਾਂ ਮੋਟਰ ਦੇਖ ਕੇ ਆਏ ਹਾਂ ਜਦੋਂ ਪਿੰਡੋਂ ਆਪਾਂ ਸਫ਼ਰ ਸ਼ੁਰੂ ਕੀਤਾ ਹੀ ਸੀ ਉਸ ਪਾਸੇ ਉਹ ਆ ਜੀ। ਚਲੋ ਆਪਾਂ ਹੁਣ ਖੱਬੇ ਪਾਸੇ ਰਸਤਾ ਮੁੜ ਗਿਆ ਜੀ, ਇਹ ਰਸਤੇ 'ਤੇ ਜਾਂਦੇ ਹਾਂ। ਇਹ ਰਸਤਾ ਲੱਗਦਾ ਪਈ ਥੋੜ੍ਹੀ ਦੂਰ ਤੱਕ ਹੀ ਜਾਵੇਗਾ ਕਿਉਂਕਿ ਅੱਗੇ ਮੈਨੂੰ ਰਸਤਾ ਦਿਖਾਈ ਨਹੀਂ ਦੇ ਰਿਹਾ। ਹੋ ਸਕਦਾ ਰਸਤਾ ਸਾਡੇ ਪਿੰਡ ਦੀ ਹੱਦ ਤੱਕ ਜਾਂਦਾ ਹੋਵੇ, ਕਿਉਂਕਿ ਇਸ ਪਾਸੇ ਸਾਡੇ ਪਿੰਡ ਦੀ ਹੱਦ ਹੈ। ਸਾਡੇ ਪਿੰਡ ਤੇ ਖਰਲ ਖੁਰਦ ਦੀ ਹੱਦ ਲੱਗਦੀ ਹੈ ਜਿਸ ਪਾਸੇ। ਸਾਹਮਣੇ ਪਾਸੇ ਟਾਹਲੀ ਲੱਗੀ ਹੋਈ ਹੈ ਅਤੇ ਟਾਹਲੀ ਤੱਕ ਲੱਗਦਾ ਰਸਤਾ ਹੈ ਜੀ, ਉਸ ਤੋਂ ਅਗਾਂਹ ਰਸਤਾ ਨਹੀਂ ਲੱਗਦਾ। ਚਲੋ ਜੀ, ਵੈਸੇ ਗਰਮੀ ਵੀ ਹੋ ਗਈ ਅਤੇ ਟਾਹਲੀ ਥੱਲੇ ਮਾੜੇ ਛਾਂ ਦੇ ਆਨੰਦ ਮਾਣਦੇ ਹਾਂ। ਨਾਲ ਇੱਥੇ ਬਹਿ ਕੇ ਅਗਲਾ ਕੋਈ ਪਲਾਨ ਕਰਦੇ ਵੀ ਕਿਸ ਪਾਸੇ ਹੁਣ ਜਾਣਾ ਨਾ। ਇੱਥੇ ਕਾ ਦੋਸਤੋ ਸਾਡੇ ਲਾਗੇ ਛਾਗੇ ਨਾ ਸਾਡੇ ਪਿੰਡ ਦੀ ਇੱਕ ਹੱਦ ਪੈਂਦੀ ਆ, ਤਿੰਨਾਂ ਪਿੰਡਾਂ ਦੀ ਹੱਦ ਪੈਂਦੀ, ਜਿੱਥੇ ਮਤਲਬ ਪਿੰਡ ਖਰਲ ਕਲਾਂ, ਪਿੰਡ ਖਰਲ ਖੁਰਦ ਤੇ ਚੌਲਾਂਗ ਦਾ ਪੱਥਰ ਲੱਗਾ ਹੋਇਆ ਆ। ਉਹ ਮੈਂ ਦੇਖਿਆ ਸੀ ਆਪਣੇ ਸ਼ਜਰੇ ਦੇ ਉੱਪਰੋਂ, ਉਸ ਪਾਸੇ ਆ, ਖੰਭੇ ਵਾਲੇ ਪਾਸੇ। ਇੱਕ ਵਾਰੀ ਉੱਧਰ ਜਾ ਕੇ ਆਉਂਦੇ ਹਾਂ, ਇੱਕ ਵਾਰੀ ਨਕਸ਼ਾ ਖੋਲ੍ਹ ਕੇ ਦੇਖਦੇ ਮੈਂ ਨਕਸ਼ੇ 'ਤੇ ਮਤਲਬ ਕੀ ਮਾਹੌਲ ਆ। ਲਓ ਜੀ, ਇਹ ਆਪਣਾ ਪਿੰਡ ਹੈ ਜੀ ਅਤੇ ਇਹ ਰਸਤੇ 'ਤੇ ਆਪਾਂ ਆਏ ਹਾਂ ਅਤੇ ਆਪਾਂ ਫਿਰ ਇੱਥੋਂ ਆ ਕੇ ਇੱਥੇ ਪਹੁੰਚੇ ਹਾਂ। ਅਤੇ ਆਹ ਹੈ ਜੀ ਮੇਰੀ ਲੋਕੇਸ਼ਨ। ਆਹ ਹੇਠਾਂ ਵਾਲੇ ਪਾਸੇ ਦਰਖਤ ਦਿਖ ਰਿਹਾ ਟਾਹਲੀ ਦਾ, ਇੱਥੇ ਮੇਰੀ ਲੋਕੇਸ਼ਨ ਹੈ ਜੀ ਨੀਲੇ ਰੰਗ ਦੀ। ਅਤੇ ਮੇਰੀ ਲੋਕੇਸ਼ਨ ਤੋਂ ਥੋੜ੍ਹਾ ਆਪਾਂ ਦੇਖੀਏ ਇਸ ਪਾਸੇ ਨੂੰ ਅਤੇ ਇਹ ਜਿੱਥੇ ਨਾ ਇਹ ਲਾਲ ਰੰਗ ਦਾ ਕ੍ਰੋਸ ਲੱਗਾ ਹੋਇਆ, ਉੱਥੇ ਲਿਖਿਆ ਜੀ ਪਿੰਡ ਚੌਲਾਂਗ, ਖਰਲ ਖੁਰਦ ਅਤੇ ਖਰਲ ਕਲਾਂ। ਅਸਲ 'ਚ ਇਹ ਮੈਂ ਲੋਕੇਸ਼ਨ ਆਪ ਲਾਈ ਹੋਈ ਆ ਰੈਵਨਿਊ ਰਿਕਾਰਡ ਦੇਖ ਕਰਕੇ। ਮਤਲਬ ਇਸ ਨੀਲੇ ਪੁਆਇੰਟ ਜਾਂ ਲਾਲ ਪੁਆਇੰਟ ਦੇ ਉੱਪਰ ਤਿੰਨ ਪਿੰਡਾਂ ਦੀ ਹੱਦ ਬਣਦੀ, ਤਿੰਨ ਪਿੰਡ ਮਿਲਦੇ ਨੇ। ਪਿੰਡ ਚੌਲਾਂਗ ਦੀ ਹੱਦ ਮਿਲਦੀ ਹੈ, ਪਿੰਡ ਖਰਲ ਖੁਰਦ ਦੀ ਹੱਦ ਮਿਲਦੀ ਹੈ ਅਤੇ ਪਿੰਡ ਖਰਲ ਕਲਾਂ ਦੀ ਹੱਦ ਮਿਲਦੀ ਹੈ ਜੀ। ਇਹ ਜੋ ਲੋਕੇਸ਼ਨ ਹੈ ਦੋਸਤੋ, ਇਹ ਮਤਲਬ ਮੇਰੀ ਲੋਕੇਸ਼ਨ ਤੋਂ ਤਕਰੀਬਨ ਤਕਰੀਬਨ 2 ਕਿੱਲੇ ਦੀ ਵਾਟ ਦੇ ਉੱਪਰ ਹੈ ਜੀ। ਆਪਾਂ ਇੱਥੇ ਪਹੁੰਚਦੇ ਹਾਂ ਅਤੇ ਉੱਥੇ ਜਾ ਕੇ ਉੱਥੇ ਦਾ ਮਾਹੌਲ ਦੇਖਦੇ ਹਾਂ ਜੀ। ਚਲੋ ਜੀ, ਆਪਾਂ ਇੱਧਰੋਂ ਆਏ ਹਾਂ ਇਸ ਕੱਚੇ ਰਸਤੇ ਰਾਹੀਂ ਤੇ ਉਹ ਸਾਹਮਣੇ ਪਾਸੇ ਜਾਂਦੇ ਹਾਂ ਜੀ। ਆ ਸ਼ਾਇਦ ਮੈਂ ਇੱਥੋਂ ਦੇਖਿਆ ਸੀ ਮੈਪ ਦੇ ਉੱਪਰ ਵੀ ਖੰਭੇ ਦੀ ਸੇਧ ਨਾਲ ਮੈਂ ਜਾਵਾਂ ਨਾ, ਫਿਰ ਮੈਂ ਈਜ਼ੀਲੀ ਉਸ ਪੁਆਇੰਟ 'ਤੇ ਪਹੁੰਚ ਸਕਦਾ ਜੀ। ਵੈਸੇ ਨਾ ਥੋੜ੍ਹਾ ਫਸਲ ਵੱਢੀ ਹੋਣ ਦਾ ਫਾਇਦਾ ਇਹ ਆ ਵੀ ਮੈਂ ਇੱਥੇ ਨਾ ਈਜ਼ੀਲੀ ਖੇਤਾਂ ਵਿੱਚ ਦੀ ਜਾ ਸਕਦਾ। ਇਹ ਤਾਂ ਬੜਾ ਔਖਾ ਹੋਣਾ ਸੀ ਕੰਮ, ਵੱਟੇ ਵੱਟੇ ਜਾਣਾ ਪੈਣਾ ਸੀ। ਅਸੀਂ ਅਖੀਰ ਪਹੁੰਚ ਗਏ ਮਹਾਰਾਜ। ਲਓ ਵੀ, ਲੱਗਦਾ ਪੱਥਰ ਵੀ ਲੱਗਾ ਹੋਇਆ ਹੈ।
ਵਾਹ ਜੀ ਵਾਹ, ਮੇਰਾ ਅੰਦਾਜ਼ਾ ਸਹੀ ਨਿਕਲਿਆ। ਆਹ ਦੇਖੋ ਜੀ, ਇਹ ਪੱਥਰ ਪਿਆ ਜੀ, ਇਹ ਵਾਲਾ। ਇਹ ਪੱਥਰ ਨਿਸ਼ਾਨੀ ਆ ਜੀ ਤਿੰਨ ਪਿੰਡਾਂ ਦੀ ਹੱਦ ਦੀ। ਮੈਂ ਹੁਣ ਪੱਥਰ ਦੇ ਉੱਪਰ ਖੜ੍ਹਾ ਹੋ ਜਾਂ, ਪਤਾ ਨਹੀਂ ਸ਼ਾਇਦ ਕਿਤੇ ਗਲਤ ਨਾ ਹੋ ਜਾਏ ਕੰਮ। ਆਪਾਂ ਇੱਥੇ ਖੜ੍ਹ ਜਾਂਦੇ, ਪੱਥਰ ਦੇ ਇੱਥੇ ਖੜ੍ਹ ਜਾਂਦੇ ਹਾਂ, ਸਾਈਡ ਤੇ ਇੱਥੇ ਖੜ੍ਹ ਜਾਂਦੇ ਹਾਂ। ਇੱਥੋਂ ਜੀ ਨਿਸ਼ਾਨੀ ਦੇਖ ਲਾ ਹੁਣ। ਆਹ ਸਾਹਮਣਲੇ ਪਾਸੇ ਖੱਬੇ ਪਾਸੇ ਦਾ ਰਕਬਾ ਸਾਡੇ ਪਿੰਡ ਚੌਲਾਂਗ 'ਚ ਪੈਂਦਾ ਜੀ। ਉਹ ਫਿਰ ਇੱਥੋਂ ਇਸ ਪੱਥਰ ਤੋਂ ਅਗਾਂਹ ਸੱਜੇ ਪਾਸੇ ਰਕਬਾ ਪੈਂਦਾ ਜੀ ਪਿੰਡ ਖਰਲ ਖੁਰਦ, ਉਹ ਸਾਹਮਣਲੇ ਪਾਸੇ ਪਿੰਡ ਆ ਜੀ। ਤੇ ਇਸ ਪਾਸੇ ਰਕਬਾ ਪੈਂਦਾ ਜੀ, ਇਸ ਪੱਥਰ ਦੇ ਇਸ ਪਾਸੇ ਪੈਂਦਾ ਜੀ ਪਿੰਡ ਖਰਲ ਕਲਾਂ। ਚਲੋ ਜੀ, ਤਿੰਨ ਪਿੰਡਾਂ ਦੀ ਹੱਦ ਵਾਲਾ ਮਾਹੌਲ ਦੇਖ ਲਿਆ, ਭਾਵ ਕਿ ਸਿਹੱਦਾ ਆਪਾਂ ਹੁਣ ਦੇਖ ਕੇ ਫਿਰ ਤੋਂ ਆਪਣੇ ਸਾਈਕਲ ਦੇ ਕੋਲ ਪਹੁੰਚ ਗਏ ਜੀ। ਹੁਣ ਚੱਕਦੇ ਹਾਂ ਸਾਈਕਲ ਤੇ, ਹੁਣ ਪਹੁੰਚਦੇ ਹਾਂ ਫਿਰ ਤੋਂ ਖਰਲ ਖੁਰਦ ਵਾਲੇ ਰਾਹ ਦੇ ਉੱਪਰ ਜੀ। ਆਹ ਦੇਖੋ ਸਾਹਮਣਲੇ ਪਾਸੇ ਹੁਣ ਨਾ ਜੋ ਖਰਲ ਖੁਰਦ ਵਾਲਾ ਰਾਹ ਜੋ ਸਾਡੇ ਪਿੰਡ ਤੋਂ ਖਰਲ ਖੁਰਦ ਨੂੰ ਜਾਂਦਾ ਜੀ, ਉਹ ਹੁਣ ਆ ਗਿਆ ਜੀ ਮੂਹਰਲੇ ਪਾਸੇ। ਤੇ ਇਸ ਪਾਸੇ ਆਪਣਾ ਪਿੰਡ ਆ ਜੀ ਚੌਲਾਂਗ, ਤੇ ਇੱਧਰੋਂ ਆਪਾਂ ਆਏ ਸੀ ਪਹਿਲਾਂ, ਤੇ ਹੁਣ ਆਪਾਂ ਚੱਲਦੇ ਹਾਂ ਜੀ ਸੱਜੇ ਪਾਸੇ, ਭਾਵ ਕਿ ਖਰਲ ਖੁਰਦ ਵਾਲੇ ਪਾਸੇ ਨੂੰ। ਹੁਣ ਸਾਹਮਣਲੇ ਪਾਸੇ ਪਿੰਡ ਖਰਲ ਖੁਰਦ ਆਵੇਗਾ, ਖੱਬੇ ਪਾਸੇ ਸਾਡੇ ਪਿੰਡ ਦੇ ਬਾਗ ਨੇ, ਸੱਜੇ ਪਾਸੇ ਕਣਕ ਵਾਲਾ ਵੱਢ। ਜੇ ਗੱਲ ਕਰੀਏ ਨਾ ਆਪਣੇ ਪਿੰਡ ਦੇ ਬਾਗਾਂ ਦੀ, ਤੇ ਸਾਡੇ ਪਿੰਡ ਦੇ ਕੁੱਲ ਰਕਬੇ ਦਾ ਤਕਰੀਬਨ ਕਹਿ ਲਓ ਭਈ 20-25% ਰਕਬਾ ਜੋ ਹੈ ਇਹਨਾਂ ਬਾਗਾਂ ਦੇ ਹੇਠਾਂ ਹੀ ਹੈ। ਤਕਰੀਬਨ 65 ਤੋਂ 70 ਏਕੜ ਦੇ ਵਿੱਚ ਇਹ ਬਾਗ ਨੇ ਜੋ ਦੋਸਤੋ ਉਹ ਲੱਗੇ ਹੋਏ ਨੇ ਜੀ। ਥੋੜ੍ਹੀ ਜਿਹੀ ਬਾਰਿਸ਼ ਹੋਣ ਕਰਕੇ ਨਾ ਹੁਣ ਦੇਖੋ ਰਾਹ ਗਿੱਲਾ ਜਿਹਾ, ਇੱਥੇ ਨਾ ਰਾਹ ਕੱਚਾ ਹੀ ਆ। ਸਾਡੇ ਪਿੰਡ ਤੋਂ ਲੈ ਕੇ, ਪਿੰਡ ਦੀ ਫੇਰਨੀ ਤੋਂ ਲੈ ਕਰਕੇ ਸਾਡੇ ਪਿੰਡ ਦੇ ਸ਼ਮਸ਼ਾਨ ਘਾਟ ਤੱਕ, ਮਤਲਬ ਜੋ ਪੱਕਾ ਰਾਹ ਕੀਤਾ ਇੱਟਾਂ ਲਾ ਲਾ ਕੇ, ਤੇ ਅੱਗੇ ਜੋ ਰਾਹ ਪਿੰਡ ਖਰਲਾਂ ਤੱਕ ਉਹ ਕੱਚਾ ਹੀ ਰਸਤਾ ਦੋਸਤੋ। ਲਓ ਜੀ, ਸਾਹਮਣਲੇ ਪਾਸੇ ਹੁਣ ਆ ਗਈ ਲੱਗਦਾ ਸਾਡੇ ਪਿੰਡ ਦੀ ਹੱਦ। ਹਾਂਜੀ, ਬਸ ਆ ਜਿੱਥੇ ਨਾ ਬਾਗ ਸਮਾਪਤ ਹੋ ਗਈ ਬਾਗਾਂ ਦੀ, ਉਹਦੇ ਉੱਥੇ ਅਗਾਂਹ ਫਿਰ ਸਾਡੇ ਪਿੰਡ ਦੀ ਜੋ ਹੱਦ ਹੈ ਉਹ ਆ ਜਾਂਦੀ, ਭਾਵ ਕਿ ਸਾਡੇ ਪਿੰਡ ਦੀ ਜ਼ਮੀਨ ਜੋ ਹੈ ਉਹ ਖਤਮ ਹੋ ਜਾਂਦੀ ਜੀ। ਇੱਥੇ ਖੜ੍ਹ ਕੇ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ ਜੀ ਇਸ ਪਾਸੇ ਦਾ ਪੂਰੇ ਦਾ ਪੂਰਾ ਮਾਹੌਲ, ਭਾਵ ਕਿ ਸਾਡੀ ਹੱਦ ਦੇ ਉੱਪਰ ਕਿਹੋ ਜਿਹਾ ਮਾਹੌਲ ਹੈ ਜੀ।
ਆਹ ਸਾਹਮਣਲੇ ਪਾਸੇ ਜੀ ਪੈਂਦਾ ਪਿੰਡ ਖਰਲ ਖੁਰਦ, ਤੇ ਆਪਾਂ ਪਿੰਡ ਖਰਲ ਖੁਰਦ ਤੇ ਆਪਣੇ ਚੌਲਾਂਗ ਦੀ ਹੱਦ ਤੇ ਖੜ੍ਹੇ ਹਾਂ ਜੀ। ਤੇ ਆਹ ਸਾਹਮਣੇ ਪਾਸੇ ਜੋ ਨਾ ਵੱਟ ਜਾ ਰਹੀ ਹੈ, ਇਹ ਵਾਲੀ ਆਹ ਵੱਟ ਜਾ ਰਹੀ ਇਸ ਤਰ੍ਹਾਂ ਘੁੰਮ ਘੁੰਮ ਕੇ, ਇਹ ਸਾਡੇ ਪਿੰਡ ਦੀ ਹੱਦ ਹੈ ਜੀ। ਇਸ ਪਾਸੇ ਚੌਲਾਂਗ ਪਿੰਡ ਤੇ ਇਸ ਪਾਸੇ ਪਿੰਡ ਖਰਲ ਖੁਰਦ। ਤੇ ਅਸੀਂ ਐਨ ਸਰਹੱਦ ਦੇ ਉੱਪਰ ਖੜ੍ਹੇ ਹਾਂ ਜੀ। ਸਾਹਮਣਲੇ ਪਾਸੇ ਰਸਤਾ ਜੋ ਸਾਡੇ ਪਿੰਡ ਨੂੰ ਜਾਂਦਾ ਖਰਲ ਖੁਰਦ ਤੋਂ ਚੌਲਾਂਗ ਨੂੰ, ਸਿਵਿਆਂ ਦਾ ਰਾਹ, ਤੇ ਇਸ ਪਾਸੇ ਬਾਗ ਨੇ ਜੀ। ਤੇ ਦੋਸਤੋ ਆਹ ਜੋ ਰਾਹ ਆ ਨਾ, ਆਹ ਜੋ ਪਹੀ ਜਾ ਰਹੀ ਆ, ਇਹ ਐਕਚੁਅਲੀ ਇੱਧਰੋਂ ਰਸਤਾ ਆਉਂਦਾ, ਇੱਧਰ ਨੂੰ ਜਾਂਦਾ ਨਾ। ਇਹ ਜੋ ਪਹੀ ਹੈ, ਇਹ ਸ਼ਾਇਦ ਇਹ ਖਰਲ ਖੁਰਦ ਪਿੰਡ ਵਿੱਚ ਸਾਡੇ ਪਿੰਡ ਦੀ ਹਦੂਦ 'ਚ ਨਹੀਂ ਹੈਗੀ।
ਤੇ ਹੋ ਸਕਦਾ ਇੱਥੋਂ ਥੋੜ੍ਹਾ ਬਹੁਤਾ ਜਗ੍ਹਾ ਛੱਡੀ ਹੋਵੇ ਇੱਧਰੋਂ ਜਾਣ ਜੂਣ ਵਾਸਤੇ, ਲੇਕਿਨ ਉੱਦਾਂ ਜੇ ਆਪਾਂ ਰੈਵਨਿਊ ਰਿਕਾਰਡ ਦੇਖੀਏ ਤਾਂ ਅਕਸ ਦੇ ਵਿੱਚ ਜੋ ਇਹ ਪਹੀ ਹੈਗੀ ਉਹ ਸਾਡੇ ਪਿੰਡ 'ਚ ਨਹੀਂ ਪੈਂਦੀ। ਪਰ ਸਾਡੇ ਪਿੰਡ ਦੀ ਸਮਾਪਤੀ ਇਸ ਬਾਗਾਂ ਦੀ ਜੋ ਹੱਦ ਤੱਕ ਹੋ ਜਾਂਦੀ ਇੱਥੋਂ ਆ ਕੇ, ਤੇ ਇਸ ਤਰ੍ਹਾਂ ਫਿਰ ਉਹ ਜੋ ਨਾ ਹੋ ਜਾਂਦੀ ਹੈਗੀ ਆ ਹੱਦ, ਉਹ ਸਾਡੇ ਪਿੰਡ ਦੀ ਆ ਜੀ। ਦੋਸਤੋ, ਇੱਥੇ ਆਹ ਮਾਹੌਲ ਆ ਜੀ, ਆਹ ਲਓ ਜੀ।
ਠੀਕ ਆ ਜੀ, ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਪਿੰਡ ਵੱਲ ਨੂੰ ਵਾਪਸ, ਤੇ ਹੁਣ ਆਪਾਂ ਅਗਲੇ ਭਾਗ ਦੇ ਵਿੱਚ ਦੇਖਾਂਗੇ ਸਾਡੇ ਪਿੰਡ ਤੋਂ ਅੱਡਾ ਚੌਲਾਂਗ ਵਾਲੇ ਪਾਸੇ ਜੋ ਖੇਤ ਪੈਂਦੇ ਨੇ, ਉਹਨਾਂ ਦਾ ਪੂਰਾ ਦਾ ਪੂਰਾ ਮਾਹੌਲ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।